ਕਾਂਗਰਸ ਸਰਕਾਰ ਵੱਲੋਂ ਬਣਾਈ ਗਈ ਮਨਰੇਗਾ ਸਕੀਮ ਨੂੰ ਮੌਜੂਦਾ ਬੀਜੇਪੀ ਸਰਕਾਰ ਵੱਲੋਂ ਸਕੀਮ ਦੇ ਕੀਤੇ ਫੇਰ ਬਦਲ ਨੂੰ ਲੈ ਕੇ ਕੰਪਨੀ ਬਾਗ ਵਿਖੇ ਇੱਕ ਹੰਗਾਮੀ ਮੀਟਿੰਗ ਕੀਤੀ ਗਈ। ਇਸ ਮੌਕੇ ਜ਼ਿਲ੍ਹਾ ਕਾਂਗਰਸ ਕਮੇਟੀ ਸ਼ਹਿਰੀ ਦੇ ਪ੍ਰਧਾਨ ਮਿੱਠੂ ਮਦਾਨ, ਅਨਿਲ ਜੋਸ਼ੀ, ਜੁਗਲ ਕਿਸ਼ੋਰ ਸ਼ਰਮਾ, ਮਮਤਾ ਦੱਤਾ, ਕੌਂਸਲਰ ਨਰਿੰਦਰ ਸਿੰਘ ਤੁੰਗ, ਮਹਿਲਾ ਵਿੰਗ ਦੀ ਵਾਈਸ ਪ੍ਰਧਾਨ ਰੀਆ ਗਿੱਲ ਵੀ ਮੌਜੂਦ ਸਨ। ਇਸ ਮੌਕੇ ਕੇਂਦਰ ਸਰਕਾਰ ਦਾ ਪੁਤਲਾ ਫੂਕਿਆ ਗਿਆ।
Indian National Congress ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ?
ਅੱਜ ਮੈਂ ਸਮਝਦਾ ਹਾਂ ਕਿ ਮਹਾਤਮਾ ਗਾਂਧੀ ਜਿਸ ਵੇਲੇ ਉਹਨਾਂ ਤੇ ਗੋਲੀਆਂ ਬਣੀਆਂ, ਗੋਲੀਆਂ ਲੱਗੀਆਂ, ਉਸ ਵੇਲੇ ਉਹਨਾਂ ਨੇ ਹੇ ਰਾਮ ਕਿਹਾ। ਇਹ ਜਿਹੜੇ ਰਾਮ ਦੇ ਪੁਜਾਰੀ ਬਣੇ ਤੇ ਫਿਰਦੇ ਨੇ।
Indian National Congress, Mahatma Gandhi ji, Mahatma Gandhi ji.
ਅੱਜ ਜਿਹੜਾ ਕਿ ਕੇਂਦਰ ਸਰਕਾਰ ਨੇ ਮਨਰੇਗਾ ਜਿਹੜੀ ਚਾਲੂ ਕੀਤੀ ਸੀ ਸਾਡੀ, ਉਹ ਦੋ ਹਜ਼ਾਰ ਛੇ ਚ ਸਰਦਾਰ ਮਨਮੋਹਨ ਸਿੰਘ ਦੀ ਸਰਕਾਰ ਚ ਸਟਾਰਟ ਹੋਈ ਸੀ। ਉਹਦੇ ਤੋਂ ਮਹਾਤਮਾ ਗਾਂਧੀ ਜੀ ਦਾ ਨਾਮ ਹਟਾਉਣ ਤੇ ਲੱਗੀ ਹੈ ਕੇਂਦਰ ਸਰਕਾਰ। ਇਸ ਕਰਕੇ ਸਾਰੇ ਪੰਜਾਬ 'ਚ, ਇੰਡੀਆ ਲੈਵਲ 'ਚ ਕਾਂਗਰਸ ਪਾਰਟੀ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ, ਮੋਦੀ ਦਾ ਪੁਤਲਾ ਫੂਕਿਆ ਗਿਆ ਹੈ। ਔਰ ਇਸ ਕਰਕੇ ਆਪਾਂ ਸਾਰੇ ਪੰਜਾਬ 'ਚ, ਸਾਰੇ ਜ਼ਿਲ੍ਹਿਆਂ 'ਚ ਪ੍ਰੋਟੈਸਟ ਕੀਤਾ। ਆਪਾਂ ਸਾਰੇ ਰੱਖਿਆ ਸੀ, ਸਾਡੇ ਸਾਰੇ ਕਾਂਗਰਸ ਦੇ ਵਰਕਰ, ਕੌਂਸਲਰ ਸਾਹਿਬਾਨ, ਬਲਾਕ ਪ੍ਰਧਾਨ, ਸਾਡੇ ਮੰਤਰੀ ਸਾਹਿਬਾ, ਐਮਐਲਏ, ਐਕਸ ਐਮਐਲਏ ਸਾਰੇ ਆਏ। ਆ ਕੇ ਆਪਾਂ ਵਧੀਆ ਤਰੀਕੇ ਦੇ ਨਾਲ ਪ੍ਰੋਟੈਸਟ ਕੀਤਾ ਕਿ ਜਿਹਦੇ ਨਾਲ ਆਉਣ ਵਾਲੇ ਦਿਨਾਂ 'ਚ ਮੋਦੀ ਨੂੰ ਪਤਾ ਲੱਗ ਜੇ ਕਿ ਜਿਹੜਾ ਨਾਮ ਹੈ ਸਾਡੇ ਮਹਾਤਮਾ ਗਾਂਧੀ ਜੀ ਦਾ, ਜਿਨ੍ਹਾਂ ਦੀ ਬਹੁਤ ਵੱਡੀ ਸਾਨੂੰ ਦੇਣ ਹੈ ਸਾਡੇ ਦੇਸ਼ ਨੂੰ, ਕਿ ਉਹਨਾਂ ਦਾ ਨਾਮ ਬਰਕਰਾਰ ਰਵੇ। ਕਿਉਂਕਿ ਨੋਟ 'ਚੋਂ ਆਹ ਜਿਹੜਾ ਨੋਟ ਹੈ, ਨੋਟ ਗਾਂਧੀ ਦੀ ਫੋਟੋ ਲੱਗੀ ਹੈ ਤੇ ਉਹ ਠੀਕ ਹੈ, ਕਿਉਂਕਿ ਗਾਂਧੀ ਜੀ ਦੀ ਫੋਟੋ ਵੀ ਉਹ ਬਦਲਣ ਤੇ ਲੱਗੇ ਨੇ। ਇਸ ਕਰਕੇ ਇਹਨਾਂ ਦਾ ਅਗਲਾ ਸਟੈਪ ਨੋਟਾਂ ਤੋਂ ਫੋਟੋ ਵੀ ਲਾਹੁਣੀ ਹੈ। ਇਸ ਕਰਕੇ ਆਪਾਂ ਸਿਸਟਮ ਰੱਖਿਆ, ਅੱਜ ਪ੍ਰੋਟੈਸਟ ਰੱਖਿਆ ਕਾਂਗਰਸ ਪਾਰਟੀ ਵੱਲੋਂ ਤੇ ਆਪਾਂ ਸਾਰਿਆਂ ਨੇ, ਕਾਂਗਰਸ ਵਰਕਰਾਂ ਨੇ ਪ੍ਰੋਟੈਸਟ ਕੀਤਾ ਹੈ।